ਆਹ ਲਓ ਜੀ ਮਿੱਤਰੋ, ਦੋ ਝੋਟੀਆਂ ਜਿਹੜੀਆਂ ਉਧਰੋਂ ਬਰਵਾਲੇ ਤੋਂ ਲੋਡ ਕਰਕੇ ਤੋਰੀਆਂ ਨੇ ਤੇ ਪੰਜ ਇਧਰੋਂ ਹੁਣ ਲੋਡ ਕਰਨ ਲੱਗਿਆ। ਲਓ ਜੀ, ਤਿੰਨ ਲਗਾਤੀਆਂ ਅੱਗੇ ਜੀ, ਇਹ ਚੌਥੀ ਲਾਵਾਂਗੇ ਹੁਣ ਵਿਚਾਲੇ। ਪਹਿਲੀ ਵਾਰ ਚੈਨਲ ਤੇ ਆਏ ਹੋ ਵੀਰੇ, ਫੋਲੋ ਕਰ ਲਿਓ, ਤੁਹਾਡੇ ਕੋਲੇ ਨਾਲ ਦੀ ਨਾਲ ਅਪਡੇਟ ਆਈ ਚੱਲੂਗੀ, ਕਿਉਂਕਿ ਆਪਾਂ ਇਦਾਂ ਹੀ ਤਕਰੀਬਨ ਪੁਰਾਣੇ ਬੰਦਿਆਂ ਨੂੰ ਪਤਾ ਅਨਸਾਰ ਪਿੰਡਾਂ ਤੋਂ ਝੋਟੀਆਂ ਲੈ ਕੇ ਆਉਨੇ ਆ। ਹੁਣ ਆਪਾਂ ਤਕਰੀਬਨ ਹੁਣ ਸੱਤ ਝੋਟੀਆਂ ਪਾਉਨੇ ਆ ਆਪਾਂ। ਇੱਕ ਐ ਟੇਢੀ ਲਾਉਣੀ ਪੈਂਦੀ ਆ ਜੀ, ਤਿੰਨ ਅੱਗੇ ਲਾਤੀਆਂ, ਇੱਕ ਆਹ ਤੇ ਦੋ ਹੁਣ ਲੱਗਣਗੀਆਂ ਇੱਧਰ ਨੂੰ ਮਗਰ ਨੂੰ ਮੂੰਹ ਕਰਨਗੀਆਂ। ਹੁਣ ਤਿੰਨ ਝੋਟੀਆਂ ਮਗਰ ਨੂੰ, ਤਿੰਨ ਮੂਹਰੇ ਨੂੰ, ਇੱਕ ਵਿਚਾਲੇ ਆ ਜਾਂਦੀ ਹੈ ਜੀ। ਦੋ ਇਹ ਆ ਗਈਆਂ, ਇੱਕ ਹੁਣ ਰਹਿ ਗਈ, ਉਹ ਲਾਸਟ ਫੇਰ ਲੈ ਕੇ ਆਵਾਂਗੇ ਜੀ। ਇੱਕ ਗੱਡੀ ਆਪਾਂ ਕੱਲ ਭੇਜਤੀ ਸੀ, ਉਹ ਬੰਦਾ ਅਣਜਾਣ ਸੀ, ਉਹਦੇ 'ਚ ਆਪਾਂ ਛੇ ਝੋਟੀਆਂ ਪਾਈਆਂ ਸੀ। ਇਹ ਬੰਦਾ ਆਪਣਾ ਪੁਰਾਣਾ ਵਾ ਦਿਲਬਾਗ, ਇਹਦੀ ਡਰਾਈਵਰੀ ਪੂਰੀ ਸਹੀ ਆ ਤੇ ਇਹ ਤਕਰੀਬਨ ਪੱਕਾ ਹੀ ਚੱਲਦਾ ਆਪਣੇ ਨਾਲ। ਇਹ ਸੱਤ ਲੈ ਜਾਂਦਾ ਜੀ। ਦੋ ਝੋਟੀਆਂ ਆਪਣੀਆਂ ਜਿਹੜੀਆਂ ਵੱਧ ਗਈਆਂ ਸੀ ਐਤਕੀ ਪੰਦਰਵੀਆਂ, ਤੇਰਾਂ ਇਹਨਾਂ 'ਚ ਚਲੇ ਗਈਆਂ, ਦੋ ਜਾਣਗੀਆਂ ਪਿਕਅਪ 'ਚ। ਲਓ ਜੀ, ਮੀਂਹ ਦੇ ਵੀ ਚਾਂਸ ਪੂਰੇ ਬਣ ਗਏ। ਛੇ ਝੋਟੀਆਂ ਕਰਤੀਆਂ ਲੋਡ, ਸੱਤਵੀਂ ਵੀ ਚੱਲੀ। ਚਲੋ ਵੀ ਚਲੋ, ਆਹ ਝੋਟੀ ਆਪਾਂ ਪੂਰਾ ਦੁੱਧ ਤੇ ਲਿਆ ਕੇ ਵੇਚਾਂਗੇ ਜੀ। ਛੇਵਾਂ ਦਿਨ ਪੰਦਰਾਂ ਕਿਲੋ ਦੁੱਧ ਚੋ ਕੇ ਲਈ ਆ ਇਹ, ਚੰਗੀ ਆ, ਕੱਦ ਕਾਠ ਵਾਲੀ ਆ। ਔਰ ਇੱਕ ਝੋਟੀ ਆਪਾਂ ਪਹਿਲਾਂ ਸੋਲਾਂ ਲੀਟਰ ਚੋ ਕੇ ਵੇਚੀ ਸੀ ਦੁੱਧ, ਉਸੇ ਏਰੀਏ ਤੋਂ ਇਹ ਲੈ ਕੇ ਆਇਆ ਦੁਬਾਰਾ। ਇੱਕ ਟਾਈਮ ਦਾ ਅੱਠ ਕਿਲੋ ਆਪਾਂ ਕੰਡੇ ਤੇ ਰੱਖ ਕੇ ਦਿੱਤੀ ਸੀ ਆਪਦੇ ਯਾਰ ਦੋਸਤ ਨੂੰ ਹੀ, ਪਰ ਇਹਦੇ ਤੇ ਉਮੀਦ ਆ ਵੀ ਵੀਹ ਕਿਲੋ ਦਊਗੀ। ਚੈਨਲ ਨੂੰ ਜਰੂਰ ਫੋਲੋ ਕਰ ਲਿਓ, ਬਾਰ-ਬਾਰ ਮੈਂ ਇਹੀ ਗੱਲ ਕਹਿਣਾ ਉਹਨਾਂ, ਨਾਲ ਦੀ ਨਾਲ ਤੁਹਾਡੇ ਕੋਲ ਅਪਡੇਟ ਆਈ ਚੱਲੂ। ਜਿਹੜੇ ਵੀਰ ਪਹਿਲੀ ਵਾਰ ਵੀਡੀਓ ਦੇਖਦੇ ਆ ਤੇ ਸ਼ੇਅਰ ਵੀ ਕਰ ਦਿਓ ਅੱਗੇ ਜੀ। ਆਪਾਂ ਹੁਣ ਚੱਲਣ ਲੱਗਿਆ ਇੱਕ ਤਰੀਕ ਅੱਠਵਾਂ ਮਹੀਨਾ ਦੋ ਹਜ਼ਾਰ ਪੱਚੀ।